ਸਾਡੇ ਸਾਹਮਣੇ ਇਹ ਵੀ ਗੱਲਾਂ ਆਈਆਂ, ਕਈ ਵਾਰੀ ਸਾਨੂੰ ਵੀ ਪੁੱਛਿਆ ਗਿਆ, ਜੀ ਵੇਖੋ, ਬੱਚੀ ਦਾ ਭਵਿੱਖ ਹੈ, ਬੱਚੀ ਦਾ ਜੀਵਨ ਹੈ, ਬੱਚੀ ਜੇ ਪੇਪਰ ਦੇ ਦਿੰਦੀ। ਦੇਖੋ, ਸਮਾਜ ਦੇ ਵਿੱਚ ਜਦੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਧਾਰਮਿਕ ਆਗੂ ਜਾਂਦੇ ਨੇ, ਸਿੱਖ ਪ੍ਰਚਾਰਕ ਜਾਂਦੇ ਨੇ, ਉਹਨਾਂ ਨੂੰ ਵੀ ਆਪਣੀ ਸ੍ਰੀ ਸਾਹਿਬ ਲਾਹ ਕੇ ਜਾਣਾ ਪੈਂਦਾ। ਇਹਦੇ ਵਿੱਚ ਦੋ ਚਾਰ ਗੱਲਾਂ ਨੇ ਜੀ। ਠੀਕ ਹੈ, ਜਦੋਂ ਅਸੀਂ ਦੇਸ਼ ਵਿਦੇਸ਼ ਦੇ ਵਿੱਚ ਜਾਂਦੇ ਹਾਂ ਤੇ ਸ੍ਰੀ ਸਾਹਿਬ ਲਾਹ ਕੇ ਟੈਚੀ ਦੇ ਵਿੱਚ ਪਾ ਕੇ ਰੱਖਿਆ ਜਾਂਦਾ। ਉਸ ਚੀਜ਼ ਦੇ ਵਿੱਚ ਤੇ ਇਸ ਚੀਜ਼ ਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਫਰਕ ਲੱਗਾ ਜੀ। ਦੇਸ਼ ਦੇ ਵਿਦੇਸ਼ ਦੇ ਵਿੱਚ ਜਾਣ ਲੱਗਿਆਂ ਸ੍ਰੀ ਸਾਹਿਬ ਲਾਹੁਣਾ, ਇਸ ਦੇਸ਼ ਦੇ ਵਿੱਚ ਸ੍ਰੀ ਸਾਹਿਬ ਲਾਹੁਣਾ, ਇਹਦੇ ਵਿੱਚ ਥੋੜ੍ਹਾ ਜਿਹਾ ਫਰਕ ਲੱਗਦਾ ਮੈਨੂੰ। ਕਾਰਨ ਇਹ ਹੈ ਕਿ ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ, ਵਸਨੀਕ ਹਾਂ ਅਸੀਂ ਇਸ ਦੇਸ਼ ਦੇ, ਭਾਰਤ ਦੇਸ਼ ਦੇ। ਇਹ ਸਾਡਾ ਦੇਸ਼ ਹੈ। ਜੇ ਸਾਨੂੰ ਇਸ ਦੇਸ਼ ਵਿੱਚ ਹੀ ਇਸ ਤਰੀਕੇ ਦੇ ਨਾਲ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ, ਤਾਂ ਫਿਰ ਇਹ ਦੁੱਖ ਵਾਲੀ ਗੱਲ ਆ। ਉੱਥੇ ਅਸੀਂ ਦੂਸਰੇ ਦੇਸ਼ ਦੇ ਵਿੱਚ ਜਾਂਦੇ ਹਾਂ, ਉਹਨਾਂ ਦੇ ਆਪੋ ਆਪਣੇ ਰੂਲ ਨੇ, ਉਹ ਮੰਨਣਾ ਪੈਂਦਾ ਕਈ ਵਾਰੀ, ਪਰ ਇਹ ਤਾਂ ਦੇਸ਼ ਸਾਡਾ ਆਪਣਾ ਨਾ। ਕਈ ਵਾਰੀ ਅਸੀਂ ਦੇਖਦੇ ਹਾਂ, ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਤੇ ਸਾਨੂੰ ਸੁਣਨ ਵਾਸਤੇ ਮਿਲਦਾ ਜੀ, ਇਹ ਦੇਸ਼ ਨੂੰ ਤੋੜਿਆ ਜਾ ਰਿਹਾ। ਮਾੜੀ ਗੱਲ ਹੈ ਜੀ, ਦੇਸ਼ ਨੂੰ ਤੋੜਨਾ, ਜਿੰਨਾ ਚਿਰ ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ, ਦੇਸ਼ ਹੈ। ਪਰ ਜਦੋਂ ਸਾਡੇ ਸਾਹਮਣੇ ਇਹੋ ਜਿਹੀਆਂ ਮੁਸ਼ਕਲਾਂ ਆਉਂਦੀਆਂ ਕਿ ਅਸੀਂ ਇਸ ਦੇਸ਼ ਦੇ ਨਾਗਰਿਕ ਹੋ ਕੇ ਇਸ ਦੇਸ਼ ਦੇ ਵਿੱਚ ਸਾਨੂੰ ਗੁਲਾਮੀ ਦਾ ਜਿਹੜਾ ਅਹਿਸਾਸ ਕਰਵਾਇਆ ਜਾਂਦਾ ਕਿ ਤੁਸੀਂ ਗੁਲਾਮ ਹੋ, ਇੱਥੇ ਸਾਨੂੰ ਆਣ ਕੇ ਦੁੱਖ ਲੱਗਦਾ। ਦੂਸਰਾ ਪੱਖ ਜਿਹੜਾ ਅਸੀਂ ਦੇਖਣਾ ਆ ਕਿ ਇਹਨਾਂ ਦਿਨਾਂ ਦੇ ਵਿੱਚ ਸਾਡੇ ਧਾਰਮਿਕ ਆਗੂ, ਧਾਰਮਿਕ ਜਥੇਬੰਦੀਆਂ ਵੱਲੋਂ ਵੀ ਫੈਸਲੇ ਲਏ ਗਏ ਨੇ, ਬੜਾ ਕੁਝ ਕੀਤਾ ਗਿਆ। ਪਰ ਇੱਕ ਗੱਲ ਸੋਚਣ ਵਾਲੀ ਏ ਕਿ ਚਲੋ ਉਹਨਾਂ ਨੇ ਕਹਿ ਦਿੱਤਾ ਹੋਏਗਾ ਜੀ, ਗਾਂਹ ਤੋਂ ਤੁਸੀਂ ਬੱਚੇ ਪੇਪਰ ਦੇ ਸਕਦੇ ਨੇ, ਅੰਮ੍ਰਿਤਧਾਰੀ ਸਿੱਖ ਬੱਚੇ। ਚਾਹੀਦਾ ਸੀ ਅੱਜ ਸਾਡੇ ਕੋਲ ਇੱਕ ਇਹੋ ਜਿਹਾ ਕੋਈ ਪਲੇਟਫਾਰਮ ਬਣ ਜਾਂਦਾ, ਅਸੀਂ ਕੋਈ ਨਾ ਕੋਈ ਰਾਹ ਕੱਢ ਲੈਂਦੇ ਕਿ ਇਸ ਦੇਸ਼ ਦੇ ਵਿੱਚ ਸਾਡੇ ਨਾਲ ਇੱਦਾਂ ਨਹੀਂ ਹੋਣਾ ਚਾਹੀਦਾ। ਕੋਈ ਨਾ ਕੋਈ ਸਾਡੇ ਹੱਥ ਦੇ ਵਿੱਚ ਕੋਈ ਸਿਧਾਂਤ ਕੋਈ ਆ ਤੇ ਜਾਂਦਾ ਨਾ, ਅਸੀਂ ਕਹਿ ਸਕਦੇ ਜੀ ਚਲੋ ਇੰਨੀ ਕਿਰਪਾਨ ਪਾ ਕੇ, ਇਹੋ ਜਿਹੇ ਸਾਈਜ਼ ਦਾ ਕੜਾ ਪਾ ਕੇ ਅਸੀਂ ਪੇਪਰ ਦੇ ਸਕਦੇ ਹਾਂ। ਪਰ ਸਾਡੇ ਸਾਹਮਣੇ ਤੇ ਕੁਝ ਵੀ ਨਹੀਂ ਆਇਆ।
ਇਹੋ ਜਿਹਾ ਵਿਧੀ ਵਿਧਾਨ ਤੇ ਕੁਝ ਬਣਾਇਆ ਹੀ ਨਹੀਂ ਗਿਆ। ਕੁਝ ਬਣ ਜਾਂਦਾ, ਕੋਈ ਵਿਧੀ ਵਿਧਾਨ ਬਣ ਜਾਂਦਾ ਤੇ ਬੜੀ ਵਧੀਆ ਗੱਲ ਹੋਣੀ ਸੀ, ਸੋਹਣੀ ਗੱਲ ਹੋਣੀ ਸੀ। ਦੋ ਚਾਰ ਦੀ ਖੇਡ ਹੈ, ਕੱਲ੍ਹ ਨੂੰ ਫਿਰ ਕਿਸੇ ਬੱਚੇ ਦੇ ਭਵਿੱਖ ਦੇ ਨਾਲ, ਉਹਦੇ ਜੀਵਨ ਦੇ ਨਾਲ ਫਿਰ ਕੋਈ ਇਹੋ ਜਿਹੀ ਖੇਡ ਖੇਡੀ ਜਾਵੇਗੀ। ਬੜੀਆਂ ਮਿਹਨਤਾਂ ਕਰਨੀਆਂ ਪੈਂਦੀਆਂ, ਬੜੀਆਂ ਬੱਚੇ ਮਿਹਨਤਾਂ ਕਰਦੇ ਨੇ, ਰਾਤ ਦਿਨ ਜਾਗ ਕੇ ਪੜ੍ਹਾਈ ਕਰਦੇ ਨੇ ਵੱਡਿਆਂ ਮੁਕਾਮਾਂ ਤੇ ਪਹੁੰਚਣ ਵਾਸਤੇ, ਪਰ ਅਖੀਰ ਤੇ ਆਣ ਕੇ ਉਹਨਾਂ ਦੀ ਮਿਹਨਤ ਜਿਹੜੀ ਉਹ ਨਿਫਲ ਚਲੇ ਜਾਂਦੀ ਹੈ। ਸਾਡੇ ਧਾਰਮਿਕ ਆਗੂਆਂ ਨੂੰ ਕੋਈ ਨਾ ਕੋਈ ਰਾਹ ਲੱਭਣਾ ਚਾਹੀਦਾ ਸੀ ਕਿ ਅਸੀਂ ਕਿਸ ਤਰੀਕੇ ਦੇ ਨਾਲ ਇਹਨਾਂ ਮੁੱਦਿਆਂ ਦੇ ਨਾਲ ਹੱਲ ਕਰਨਾ ਇਹਨਾਂ ਮੁੱਦਿਆਂ ਨੂੰ, ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਵਿੱਚ ਕੋਈ ਮੁਸ਼ਕਲ ਨਾ ਆਵੇ, ਸਾਡੇ ਕੋਲ ਕੋਈ ਨਾ ਕੋਈ ਇਹੋ ਜਿਹਾ ਹਿਸਾਬ ਹੋਵੇ ਕਿ ਅਸੀਂ ਕਹਿ ਸਕਦੇ ਸਾਡਾ ਬੱਚਾ ਇੰਨੀ ਕਿਰਪਾਨ ਪਾ ਕੇ ਜਾਂ ਇਹੋ ਜਿਹੇ ਸਾਈਜ਼ ਦਾ ਕੜਾ ਪਾ ਕੇ ਉਹ ਪੇਪਰ ਦੇ ਸਕਦਾ, ਜਾ ਕੇ ਬਹਿ ਸਕਦਾ। ਅਸੀਂ ਕੋਈ ਮਤਾ ਨਹੀਂ ਪਾ ਸਕੇ, ਅਸੀਂ ਸਰਕਾਰ ਅਗਾੜੀ ਕੋਈ ਇਹੋ ਜਿਹੀ ਅਪੀਲ ਨਹੀਂ ਰੱਖ ਸਕੇ ਅੱਜ। ਇਹ ਸਾਡੀਆਂ ਮੁਸ਼ਕਲਾਂ ਬਣ ਗਈਆਂ ਨੇ। ਦੂਸਰਾ ਪੱਖ, ਚਲੋ ਬੱਚੀ ਦਾ ਹੌਸਲਾ ਅਫਜ਼ਾਈ ਹੁੰਦਾ ਏ, ਜਾਂਦੇ ਨੇ ਸਿੱਖ ਆਗੂ, ਜਾਂਦੇ ਨੇ, ਸਰੋਪਾ ਦੇ ਕੇ ਆਉਂਦੇ ਨੇ, ਵਧੀਆ ਗੱਲ ਹੈ, ਪਰ ਉਹਦੇ ਭਵਿੱਖ ਦੀ ਗੱਲ ਕਿਸੇ ਨੇ ਨਹੀਂ ਕੀਤੀ, ਮੈਨੂੰ ਨਹੀਂ ਲੱਗਦਾ। ਹੋ ਸਕਦਾ ਕੀਤੀ ਹੋਵੇ, ਉਹਨੂੰ ਹੌਸਲਾ ਦੇਣਾ ਚਾਹੀਦਾ ਸੀ। ਕੋਈ ਨਾ ਕੋਈ ਬੱਚੀ ਨੂੰ ਨੌਕਰੀ ਮਿਲ ਜਾਂਦੀ, ਧਾਰਮਿਕ ਸੰਸਥਾ ਸਾਡੇ ਕੋਲ ਹੈ, ਉਹਦੇ ਵਿੱਚ ਕੋਈ ਨਾ ਕੋਈ ਬੱਚੀ ਨੂੰ ਨੌਕਰੀ ਮਿਲ ਜਾਂਦੀ, ਪੰਜਾਬ ਸਰਕਾਰ ਉਸ ਬੱਚੀ ਦੇ ਹੌਸਲੇ ਨੂੰ ਵਧਾ ਦਿੰਦੀ, ਕੋਈ ਨਾ ਕੋਈ ਜੌਬ ਦੇ ਕੇ, ਨੌਕਰੀ ਦੇ ਕੇ, ਉਹਦਾ ਹੌਸਲਾ ਨਾ ਟੁੱਟਦਾ। ਬੱਚੀ ਦੇ ਅੰਦਰ ਸਿੱਖੀ ਭਾਵਨਾ ਹੈ, ਪਰਿਵਾਰ ਸਿੱਖੀ ਦੇ ਨਾਲ ਜੁੜਿਆ ਹੋ ਸਕਦਾ। ਬੱਚੀ ਨੇ ਸੋਹਣਾ ਫੈਸਲਾ ਲਿਆ ਜੀ। ਇਹ ਨਾ ਹੋਵੇ ਕੱਲ੍ਹ ਨੂੰ ਬੱਚੀ ਦੇ ਮਨ ਵਿੱਚ ਕਿਤੇ ਜਾ ਕੇ ਕੋਈ ਹੀਨ ਭਾਵਨਾ ਪੈਦਾ ਹੋ ਜਾਵੇ ਕਿ ਮੈਂ ਐਡਾ ਵੱਡਾ ਫੈਸਲਾ ਲਿਆ ਸੀ, ਉਸ ਫੈਸਲੇ ਦੇ ਨਾਲ ਮੇਰੀ ਜ਼ਿੰਦਗੀ ਦੇ ਨਾਲ ਆਹ ਕੁਝ ਵਾਪਰ ਗਿਆ, ਮੈਂ ਕਾਮਯਾਬ ਨਹੀਂ ਹੋ ਸਕੀ। ਉਹਦੇ ਮਨ ਵਿੱਚ ਹੀਨ ਭਾਵਨਾ ਨਾ ਆਵੇ। ਉਸ ਬੱਚੀ ਨੂੰ ਕੋਈ ਨਾ ਕੋਈ ਅਹੁਦਾ, ਕੋਈ ਨੌਕਰੀ SGPC ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਮਿਲ ਜਾਂਦੀ ਤੇ ਗਾਂਹ ਤੋਂ ਕੋਈ ਨਾ ਕੋਈ ਇਹੋ ਜਿਹਾ ਰੂਲ, ਕੋਈ ਇਹੋ ਜਿਹਾ ਸਿਧਾਂਤ ਬਣਾਇਆ ਜਾਂਦਾ ਕਿ ਸਿੱਖ ਬੱਚੇ ਆ, ਸਿੱਖ ਧਰਮ ਦੇ ਵਿੱਚ ਜਿਹੜੇ ਅੰਮ੍ਰਿਤਧਾਰੀ ਬੱਚੇ ਨੇ, ਉਹਨਾਂ ਨੇ ਉਹ ਕਕਾਰ ਪਹਿਨਦੇ ਨੇ ਤੇ ਇਹੋ ਜਿਹੀ ਆਜ਼ਾਦੀ ਸਾਨੂੰ ਕੋਈ ਮਿਲ ਜਾਂਦੀ ਕਿ ਇਹੋ ਜਿਹਾ ਸਾਈਜ਼ ਜਿਹੜਾ ਕੜੇ ਦਾ ਹੋਏਗਾ, ਕਿਰਪਾਨ ਜਿਹੜੀ ਉਹ ਇੰਨੇ ਫੁੱਟ ਦੀ ਹੋ ਸਕਦੀ ਹੈ, ਤੁਸੀਂ ਪਹਿਨ ਕੇ ਜਿਹੜਾ ਆਪਣਾ ਪੇਪਰ ਦੇ ਸਕਦੇ ਹੋ। ਕੁਝ ਨਾ ਕੁਝ ਵਿਧੀ ਵਿਧਾਨ ਤੇ ਬਣਨਾ ਚਾਹੀਦਾ ਸੀ ਨਾ, ਇਹੋ ਜਿਹੇ ਮੌਕਿਆਂ ਤੇ ਆਣ ਕੇ ਤੇ ਬਣਨਾ ਚਾਹੀਦਾ ਸੀ, ਇਹੋ ਜਿਹੇ ਸਮੇਂ ਵਿੱਚ ਤੇ ਬਣਨਾ ਚਾਹੀਦਾ ਸੀ ਨਾ। ਹੋ ਸਕਦਾ ਕੱਲ੍ਹ ਨੂੰ ਬੱਚੀ ਕਿਤੇ ਆਪਣੇ ਮਨ ਵਿੱਚ ਉਹ ਵਿਚਾਰ ਲੈ ਆਵੇ, ਬੱਚੀ ਪਰਪੱਕ ਹੋਏਗੀ ਸਿੱਖੀ ਦੇ ਵਿੱਚ, ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਪਰ ਸਾਡਾ ਦੇਸ਼ ਹੈ, ਅਸੀਂ ਸਿੱਖੀ ਦੇ ਵਿੱਚ ਪਰਪੱਕ ਰਹਿ ਕੇ ਆਪਣੇ ਦੇਸ਼ ਵਿੱਚ ਤਰੱਕੀ ਕਿਉਂ ਨਹੀਂ ਕਰ ਸਕਦੇ? ਤੇ ਦੂਸਰੀ ਬੇਨਤੀ ਮੈਂ ਕਰ ਦਿਆਂ, ਇਹ ਕਕਾਰ ਜਿਹੜੇ ਨੇ ਨਾ, ਜਿਹੜੀ ਕਿਰਪਾਨ, ਇਹ ਹਰੇਕ ਤੇ ਨਹੀਂ, ਇਹਦਾ ਨੁਕਸਾਨ ਨਹੀਂ ਕਿਸੇ ਦਾ ਕਰਦੀ। ਜਦੋਂ ਤੇ ਦੇਸ਼ ਦੀ ਰਾਖੀ ਵਾਸਤੇ ਕਿਰਪਾਨ ਵਾਲਾ ਖੜ੍ਹ ਜਾਂਦਾ, ਉਦੋਂ ਠੀਕ ਹੈ ਜੀ, ਉਦੋਂ ਚੰਗਾ ਹੈ ਜੀ। ਤੇ ਜਦੋਂ ਅਸੀਂ ਕੋਈ ਉੱਚ ਪੜ੍ਹਾਈ ਵਾਸਤੇ ਜਾਂਦੇ ਹਾਂ, ਉੱਚ ਪੱਧਰੀ ਵਿੱਦਿਆ ਵਾਸਤੇ ਜਾਂਦੇ ਹਾਂ, ਉਦੋਂ ਪਤਾ ਨਹੀਂ ਕਿਉਂ ਇਹਨਾਂ ਕਕਾਰਾਂ ਵਾਲਾਂ ਤੋਂ ਡਰ ਲੱਗਦਾ, ਕਿਉਂ ਚੰਗੇ ਨਹੀਂ ਲੱਗਦੇ। ਇਹਨਾਂ ਚੀਜ਼ਾਂ ਨੂੰ ਸਮਝਣ ਦੀ ਲੋੜ ਆ।